ਔਰ ਉਹਨਾਂ ਦੇ ਆਪ ਜਿੰਨੇ ਚਿਰ ਇੱਥੇ ਰਹੇ ਨੇ, ਤਕਰੀਬਨ ਤੀਹ ਸਾਲ ਮਹਾਰਾਜ ਨੇ ਤਿਆਰੀ ਕੀਤੀ ਜੰਗ ਯੁੱਧ ਦੀ, ਤੇ ਇਹ ਕਰਤੱਵ ਕਰਾਉਂਦੇ ਰਹੇ। ਇੱਕ ਸਮੇਂ ਅਨੁਸਾਰ ਨਾ ਯੁੱਧ ਸੀ। ਇਤਿਹਾਸ ਸਾਡਾ ਦੱਸਦਾ ਹੈ ਕਿ ਸਤਿਗੁਰਾਂ ਨੇ ਆਪ ਨਾਲ ਹੋ ਕੇ ਲੋ- ਸਿੱਖਾਂ ਨੂੰ ਟ੍ਰੇਨਿੰਗ ਦਿੱਤੀ, ਤਲਵਾਰ ਕਿਵੇਂ ਚਲਾਉਣੀ ਹੈ, ਬੰਦੂਕ ਦਾ ਨਿਸ਼ਾਨਾ ਕਿਵੇਂ ਲਾਉਣਾ ਹੈ, ਤੀਰ ਅੰਦਾਜ਼ੀ ਕਿਸ ਤਰ੍ਹਾਂ ਕਰਨੀ ਹੈ, ਘੋੜੇ ਕਿਵੇਂ ਭਜਾਉਣੇ ਹਨ, ਕਿਹੜੇ ਕਿਲੇ ਟੱਪਣੇ ਹਨ, ਜੰਗ ਕਰਨਾ ਦੁਸ਼ਮਣ ਨਾਲ, ਉਹ ਸਾਰੇ ਤਰੀਕੇ ਦੇ ਵਿੱਚ ਸਤਿਗੁਰਾਂ ਨੇ ਅਪਣਾਏ।
ਹੋਲਾ ਮਹੱਲਾ ਹੋਲੀ ਨਾਲ ਵੀ ਲਿੰਕ ਹੈਗਾ? ਅੱਜ ਦੇ ਦਿਨ ਹੀ ਕਿਉਂ ਮਨਾਇਆ ਜਾਂਦਾ ਹੋਲਾ ਮਹੱਲਾ?
ਇਹ ਹੋਲੀ ਦੀ ਗੱਲ, ਮੇਰਾ ਮਤਲਬ ਤਿਉਹਾਰ ਉਹੀ ਨੇ ਪੁਰਾਤਨ ਚੱਲੇ ਆਉਂਦੇ। ਸਤਿਗੁਰਾਂ ਨੇ ਆਪੇ ਢੰਗ ਦੇ ਨਾਲ ਇਕੱਠ ਹੁੰਦੇ ਸਨ, ਇਸ ਢੰਗ ਨਾਲ ਇਕੱਠ ਕੀਤਾ ਹੈ। ਇਕੱਠ ਕਰਕੇ ਉਹਨਾਂ ਨੂੰ ਆਪਣੀ ਸਿਖਲਾਈ ਦਿੱਤੀ ਹੈ।
ਤੇ ਜਿਹੜਾ ਜਿਸ ਤਰ੍ਹਾਂ ਗੁਰੂ ਮਹਾਰਾਜ ਜੀ ਨੇ ਆਰੰਭ ਕੀਤਾ ਸੀ, ਅੱਜ ਅਸੀਂ ਉਸੇ ਤਰ੍ਹਾਂ ਨਾਲ ਮਨਾ ਰਹੇ ਹਾਂ ਇਸ ਮ- ਤਿਉਹਾਰ ਨੂੰ?
ਉਹ ਤਰੀਕਾ ਉਹੀ ਹੈ, ਅਸੀਂ ਉਸੇ ਤਰੀਕੇ ਨਾਲ ਮਨਾਉਂਦੇ। ਪਬਲਿਕ ਦਾ ਜਿਹੜਾ ਹੈ, ਉਹ ਮੇਲੇ ਹੁਣ ਬਣ ਗਏ ਨੇ। ਪਬਲਿਕ ਆਉਂਦੀ ਆਪਦਾ ਮੇਲਾ ਤਮਾਸ਼ਾ ਵੇਖਣ ਵਾਲੇ, ਕਈ ਯਾਤਰਾ ਕਰਨ ਵਾਲੇ ਸ਼ਰਧਾ ਨਾਲ ਗੁਰਦੁਆਰਿਆਂ ਦੇ, ਗੁਰਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਕਿ ਸਤਿਗੁਰਾਂ ਨੇ ਕਦ ਕਿੱਥੇ ਕੀਤਾ ਔਰ ਕਿਸ ਤਰ੍ਹਾਂ ਕੀਤਾ, ਉਹਨਾਂ ਦੀਆਂ ਨਿਸ਼ਾਨੀਆਂ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਇਸ ਵਾਸਤੇ ਆਉਂਦੀਆਂ ਨੇ ਕਿ ਉਹਨਾਂ ਦਾ ਖਾਲਸਾ ਜਿਹੜਾ ਉਸ ਨੂੰ ਤਾਜ਼ਾ ਰੱਖਣ ਵਾਸਤੇ ਉਸੇ ਤਰ੍ਹਾਂ ਘੋੜਸਵਾਰੀ, ਸ਼ਸਤਰ ਵਿੱਦਿਆ ਦੇ ਮਾਹੌਲ ਨਾਲ ਇਹ ਸਾਰਾ ਸੰਗਤਾਂ ਨੂੰ ਕਰਤੱਵ ਦਿਖਾਉਂਦੇ ਹਨ।
ਬਾਬਾ ਜੀ, ਆਪਣੇ ਪਹਾੜ ਜਿਹੜਾ ਆਪਣਾ ਹੈਗਾ ਹੈ, ਛਾਉਣੀ ਜਿਹੜੀ ਹੈ ਨਿਹੰਗਾਂ ਦੀ, ਜਿਹੜੀ ਇਹਦੇ ਬਾਰੇ ਥੋੜਾ ਜਿਹਾ ਚਾਨਣ ਸਾਨੂੰ ਦਿਓ।
ਹਾਂਜੀ।
ਇਹ ਕਿਸ ਤਰ੍ਹਾਂ ਮਨਾਉਂਦੇ ਨੇ ਹੋਲਾ ਮਹੱਲਾ? ਆਉਣ ਤੋਂ ਪਹਿਲਾਂ ਕਿਸ ਤਰ੍ਹਾਂ ਤਿਆਰੀਆਂ ਚੱਲਦੀਆਂ ਨੇ ਤੇ ਕਿਸ ਤਰ੍ਹਾਂ ਮਨਾਉਂਦੇ ਨੇ?
ਇੱਥੇ ਇੱਥੇ ਤਾਂ ਖਾਲਸਾ ਆਉਂਦਾ ਪਹਿਲੇ, ਜੈਸੇ ਵਿਚਰਦੇ ਹਨ ਘੋੜਸਵਾਰ, ਪ- ਪੜਾਓ ਪੜਾਈ ਲੱਗਦੇ ਹੋਏ ਇੱਥੇ ਪਹੁੰਚਦੇ ਹਨ ਔਰ ਉਤਸ਼ਾਹ ਹੁੰਦਾ ਮਨ ਦੇ ਵਿੱਚ, ਚੱਲ ਕੇ ਅਸੀਂ ਹੋਲਾ ਮਹੱਲਾ ਮਨਾਉਣਾ ਹੈ। ਇੱਥੇ ਆ ਕੇ ਆਪੋ ਆਪਣੇ ਜਗ੍ਹਾ ਉੱਤੇ ਘੋੜੇ ਲਾਉਂਦੇ ਹਨ ਜਾਂ ਕਿਤੇ ਲੰਗਰ ਲਾਉਂਦੇ ਹਨ, ਦੇਗ ਲਾਉਂਦੇ ਹਨ। ਮਹਾਰਾਜ ਦਾ ਪ੍ਰਕਾਸ਼ ਕਰਦੇ ਇੱਥੇ ਪਾਠ ਪੂਜਾ ਕਰਨੀ ਹੈ। ਉਹ ਸਾਰੀਆਂ ਤਿਆਰੀਆਂ ਮੁਕਾਬਲੇ ਤਿੰਨ ਦਿਨ ਪਹਿਲਾਂ ਹੀ ਆ ਕੇ ਕਰਦੇ ਹਨ ਤਾਂ ਕਿ ਸੰਗਤ ਆਵੇ ਜਿਹੜੀ ਦਰਸ਼ਨ ਦੀਦਾਰ ਕਰੇ। ਉਹ ਇਹ ਇਸ ਤਰ੍ਹਾਂ ਕਰਕੇ ਮਨਾਉਂਦੇ।